اک حساب دا جوا ای ہوندا، ਕਈ ਵਾਰੀ ਸਬਜ਼ੀ ਉਹ ਦੋ ਸੀਜ਼ਨ ਨਹੀਂ ਵੀ ਦਿੰਦੀ ਤੇ ਕਈ ਵਾਰੀ ਇੱਕ ਸੀਜ਼ਨ 'ਚ ਈ ਵਾਰੇ ਨਿਆਰੇ ਕਰ ਦਿੰਦੀ। ਤੇ ਪਰ ਇਹਦੀ ਮਿਹਨਤ ਜਿਹੜੀ ਸਬਜ਼ੀ ਦੀ ਉਹ ਬੜੀ ਹੁੰਦੀ ਆ। ਇਹਦੀ ਤੇ ਤੁਸੀਂ ਆਂਹਦੇ ਵੀ ਬੰਦਾ ਵੱਢ ਕੇ ਦੱਬ ਦਿਓ ਤੇ ਉਹ ਵੀ ਉੱਗ ਜੇ। ਤੇ ਇਹ ਮਿੱਟੀ ਜਿਹੜੀ ਐਸ ਗੁਰੂ ਸਾਹਿਬਾਂ ਨੇ ਸਾਨੂੰ ਦਿੱਤੀ ਸੀ ਤੇ ਬੜਾ ਵੱਡਾ ਉਹਨਾਂ ਦਾ ਸਾਡੇ ਤੇ ਪਰਉਪਕਾਰ ਆ। ਤੈਨੂੰ ਪੁੱਛੀਏ ਨਾ ਵੀ ਆ ਜਾ ਆਪਾਂ ਫਲਾਣੇ ਕੰਮ ਜਾਣਾ, ਤੇ ਉਹ ਆਂਹਦਾ ਮੇਰਾ ਟਾਈਮ ਨਹੀਂ, ਤੇ ਆਪਾਂ ਕਹਿ ਦਿੰਦੇ ਤੂੰ ਕੀ ਗੰਢੇ ਗੋਡਣ ਡਿਆ। ਪਸ਼ੂ ਰੱਖੇ ਇਹਨਾਂ ਨੇ, ਆਹ ਵਾੜਾ ਵੀਰ ਦਾ। ਤੇ ਸਾਡੇ ਤੇ ਇੱਥੇ ਇਹਨਾਂ ਨੂੰ ਬਹਿਕ ਕਹਿੰਦੇ ਮਾਝੇ 'ਚ, ਵੈਸੇ ਮਾਲਵੇ 'ਚ ਇਹਨੂੰ ਢਾਣੀ ਵੀ ਕਹਿੰਦੇ ਆ, ਲਾਹੌਰੀਏ ਇਹਨੂੰ ਵਾੜਾ ਵੀ ਕਹਿੰਦੇ ਖੇਤ ਨੂੰ। ਲਾਏ ਸੀ ਮੂੰਗਰੇ ਤੇ ਪੱਕ ਗਏ ਆ। ਇਹ ਕਿਸੇ ਰਿਸ਼ੀ ਦੀਆਂ ਜਟਾਵਾਂ ਵਰਗੇ ਹੋਏ ਪਏ। ਜੇ ਇਹਨਾਂ ਨੂੰ ਆਪਾਂ ਵਿਰਲੇ ਲਾਇਆ ਹੁੰਦਾ ਤੇ ਥੋੜ੍ਹਾ ਜਿਹਾ ਮੋਟਾ ਹੋ ਜਾਂਦਾ ਗੰਢਾ, ਨਹੀਂ ਤੇ ਗੰਢਿਆਂ ਜਾਂਦੇ ਗੰਢੇਲੇ ਨਿਕਲ ਆਉਂਦੇ ਆ। ਇਹਦੇ ਆ ਤਾਂਹ ਨੂੰ ਕਰੀਂ, ਇਹਨੂੰ ਕਹਿੰਦੇ ਕੰਧਾਲੀ। ਅੱਜ ਦੇ ਨਵੇਂ ਬੱਚਿਆਂ ਨੂੰ ਤੇ ਇਹ ਵੀ ਨਹੀਂ ਪਤਾ ਹੋਣਾ ਵੀ ਇਹਨੂੰ ਕੰਧਾਲੀ ਕਹਿੰਦੇ, ਕਸੌਲੀ ਵੀ ਕਹਿੰਦੇ, ਵੌਲੀ ਵੀ ਕਹਿੰਦੇ ਆ।
ਕਸੀਆ ਕਈ ਕਈ
ਹਾਂ, ਕਸੀਆ ਉਧਰ ਪਹਾੜਾਂ 'ਚ ਇਹਨੂੰ ਕਦਾਲ ਆਂਹਦੇ ਆ। ਤੇ ਆਹ ਕਿਤੇ ਮੁਰਗਾ ਮਰਗਾ ਦੇਸੀ ਬਣਾਇਆ ਹੋਇਆ ਤੇ ਆਹ ਜਿਹੜੇ ਗੰਢੇ ਪੁੱਟ ਕੇ ਪਾਏ ਹੋਣੇ ਇਹਦੇ ਨਾਲ ਦਾ।
ਮੈਨੂੰ ਯਾਦ ਆ ਭਲਕੇ ਬਣ ਈ ਜਾਣਾ।
ਹੈਂ?
ਭਲਕੇ ਬਣਾ ਈ ਲਈਏ ਫਿਰ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਮੇਰੇ ਚੈਨਲ ਝੰਗ ਦੀ ਰਾਹ ਤੇ। ਮੈਂ ਤੁਹਾਡੇ ਨਾਲ ਇੱਕ ਸਾਂਝ ਹੋਰ ਪਾਉਣ ਲੱਗਾ। ਤੇ ਲੰਘਦਾ ਲੰਘਦਾ ਮੈਂ ਕਿਹਾ ਤੇ ਮੈਂ ਮੇਰੇ ਦੋਸਤ ਦਾ ਡੇਰਾ, ਉਹਨਾਂ ਦੇ ਡੇਰੇ ਤੇ ਆਇਆ। ਤੇ ਸਾਡੇ ਪੰਜਾਬ ਦੇ ਵਿੱਚ ਨਾ ਦੋ ਹੀ ਰਵਾਇਤੀ ਫਸਲਾਂ, ਇੱਕ ਝੋਨਾ, ਇੱਕ ਕਣਕ। ਤੇ ਇਹਨਾਂ ਨੇ ਫਸਲੀ ਚੱਕਰ ਬਣਾਇਆ ਆੜ੍ਹਤੀਆਂ ਦਾ। ਤੇ ਜੋ ਸ਼ਾਹੂਕਾਰੇ ਦਾ ਸਿਸਟਮ ਆ ਸਾਡਾ, ਕਣਕ ਝੋਨੇ ਦੀ ਫਸਲ ਸੁੱਟ ਕੇ ਜੱਟ ਤੇ ਮੁੜ ਕੇ ਇਹ 2 ਮਹੀਨੇ ਦਾ ਸੀਜ਼ਨ ਹੁੰਦਾ, ਸਾਲ ਭਰ ਵਿਹਲੇ ਘਰਾਂ 'ਚ ਬੈਠੇ ਰਹਿੰਦੇ। ਤੇ ਪਸ਼ੂ ਪੰਜਾਬ 'ਚ ਬਹੁਤ ਘੱਟ ਹੋ ਗਏ ਆ। ਕੁਝ ਸ਼ੌਕੀਨੀ ਆ, ਕੁਝ ਨਵੇਂ ਮੁੰਡੇ ਕੰਮ ਕਰਕੇ ਨਹੀਂ ਰਾਜੀ। ਉਹ ਫਿਰ ਵੀ ਜਿਨ੍ਹਾਂ ਨੇ ਜੋ ਕਰਨਾ, ਉਹਨਾਂ ਵਾਸਤੇ ਤੇ ਬਹੁਤ ਕੁਝ ਆ। ਤੇ ਇਹ ਜਿਹੜੀ ਮੈਂ ਤੁਹਾਡੇ ਨਾਲ ਸਾਂਝ ਪਾਉਣ ਲੱਗਾ, ਉਹ ਇਹ ਆ ਵੀ ਜਿਹੜਾ ਮੇਰਾ ਦੋਸਤ ਆ ਮੁੰਡਾ, ਇਹਨੇ ਹਿੰਮਤ ਕੀਤੀ ਸਬਜ਼ੀਆਂ ਲਾਉਣ ਦੀ। ਔਰ ਇਹਨੇ ਪਹਿਲੀ ਰਵਾਇਤ ਤੋੜੀ ਆ, ਇਹ ਸਬਜ਼ੀਆਂ ਲਾਉਂਦਾ। ਤੇ ਇਹ ਜਿਹੜੀ ਆ ਸਬਜ਼ੀਆਂ ਇੱਕ ਹਿਸਾਬ ਦਾ ਜੂਆ ਹੀ ਹੁੰਦਾ, ਕਈ ਵਾਰੀ ਸਬਜ਼ੀ ਉਹ ਦੋ ਸੀਜ਼ਨ ਨਹੀਂ ਵੀ ਦਿੰਦੀ ਤੇ ਕਈ ਵਾਰੀ ਇੱਕ ਸੀਜ਼ਨ 'ਚ ਹੀ ਵਾਰੇ ਨਿਆਰੇ ਕਰ ਦਿੰਦੀ। ਤੇ ਪਰ ਇਹਦੀ ਮਿਹਨਤ ਜਿਹੜੀ ਸਬਜ਼ੀ ਦੀ ਉਹ ਬੜੀ ਹੁੰਦੀ ਆ। ਹੁਣ ਬੇਸਿਕਲੀ ਗੰਢਾ ਜਿਹੜਾ ਵਾ ਉਹ ਨਾਸਿਕ ਦੀ ਫਸਲ ਆ। ਤੇ ਕਿਉਂਕਿ ਕੁਝ ਜ਼ਮੀਨਾਂ ਜਿਸ ਤਰ੍ਹਾਂ ਮਹਾਰਾਸ਼ਟਰ ਦੇ ਵਿੱਚ ਅਨਾਰ ਹੁੰਦਾ, ਕੇਲਾ ਹੁੰਦਾ ਤੇ ਗੰਢਾ ਹੁੰਦਾ, ਤਰ੍ਹਾਂ ਰਾਜਸਥਾਨ ਦੇ ਵਿੱਚ ਲਸਣ ਆ, ਸਰ੍ਹੋਂ ਆ, ਤੇ ਪੰਜਾਬ ਦੇ ਵਿੱਚ ਤੇ ਇਹਦੀ ਮਿੱਟੀ ਨੂੰ ਇਹ ਆ ਵੀ ਇਹਦੀ ਪਹਾੜਾਂ ਦੀ ਤਰਾਈ 'ਚ ਪਈ, ਹਜ਼ਾਰਾਂ ਸਾਲ ਦੀ ਜ਼ਰਖੇਜ਼ ਮਿੱਟੀ ਏ। ਇਹਦੀ ਤੇ ਤੁਸੀਂ ਆਂਹਦੇ ਵੀ ਬੰਦਾ ਵੱਢ ਕੇ ਦੱਬ ਦਿਓ ਤੇ ਉਹ ਵੀ ਉੱਗ ਜੇ। ਤੇ ਇਹ ਮਿੱਟੀ ਜਿਹੜੀ ਐਸ ਗੁਰੂ ਸਾਹਿਬਾਂ ਨੇ ਸਾਨੂੰ ਦਿੱਤੀ ਸੀ, ਤੇ ਬੜਾ ਵੱਡਾ ਉਹਨਾਂ ਦਾ ਸਾਡੇ ਤੇ ਪਰਉਪਕਾਰ ਆ। ਤੇ ਇਹ ਤੁਹਾਨੂੰ ਮੈਂ ਵਿਖਾਉਣਾ ਵੀ ਗੰਢੇ ਦੀ ਫਸਲ ਆ, ਤੇ ਗੰਢੇ ਨੂੰ ਕਿਸ ਤਰ੍ਹਾਂ ਗੋਡੀ ਦਾ। ਤੇ ਸਾਡੇ ਇੱਕ ਕਵੀ ਆ, ਉਹਨਾਂ ਨੂੰ ਮੈਂ ਇੱਕ ਵਾਰੀ ਫੋਨ ਕੀਤਾ, ਮੈਂ ਕਿਹਾ, "ਜਨਾਬ ਕੀ ਕਰ ਰਹੇ?" ਤੇ ਆਂਹਦਾ, "ਮੈਂ ਗੰਢੇ ਗੋਡ ਡਿਆ।" ਤਾਂ ਅੱਜ ਤੁਹਾਨੂੰ ਗੰਢੇ ਗੋਡਦੇ ਵਿਖਾਉਣੇ। ਤੈਨੂੰ ਪੁੱਛੀਏ ਨਾ ਵੀ ਆ ਜਾ ਆਪਾਂ ਫਲਾਣੇ ਕੰਮ ਜਾਣਾ, ਤੇ ਉਹ ਆਂਹਦਾ ਮੇਰਾ ਟਾਈਮ ਨਹੀਂ, ਤੇ ਆਪਾਂ ਕਹਿ ਦਿੰਦੇ ਤੂੰ ਕੀ ਗੰਢੇ ਗੋਡਣ ਡਿਆ। <laughs> ਹੈਂ? ਮੈਂ ਅੱਜ ਵਿਖਾ ਹੀ ਦਈਏ ਵੀ ਗੰਢੇ ਕਿਸ ਤਰ੍ਹਾਂ ਗੋਡੀ ਦੇ ਆ।
ਕੱਲ੍ਹ ਦਾ ਜਿਹੜਾ ਕੋਈ ਭੈਣ ਭਰਾ ਫੋਨ ਕਰਦਾ, ਕੀ ਕਰਦੇ, ਗੰਢੇ ਗੋਡਦੇ ਆ।
ਇਹ ਆ ਵੀ ਗੰਢੇ ਕਿਸ ਤਰ੍ਹਾਂ ਗੋਡੀ ਦੇ ਆ, ਉਹ ਤੁਹਾਨੂੰ ਵਿਖਾਉਣ ਡਿਆ। ਮੈਂ ਵੀ ਭਾਊ ਡਿਆ ਗੰਢੇ ਗੋਡਣ।
ਭਾਊ, ਫੋਟੋ ਸਿੱਧੀ ਕਰ ਇਹਨੂੰ। ਮੂੰਹ ਕਰ ਫੋਟੋ ਨੂੰ।
ਕੋਈ ਨਹੀਂ, ਕੋਈ ਨਹੀਂ। ਇਹ ਬੜੇ ਧਿਆਨ ਨਾਲ ਗੋਡਣੇ ਪੈਂਦੇ ਵੀ ਉਹ ਜਿਹੜਾ ਗੰਢਾ ਵੱਢਿਆ ਗਿਆ ਉਹ ਬੇਕਾਰ ਹੋ ਜਾਣਾ। ਤੇ ਇਹ ਗੰਢਿਆਂ ਦੇ ਵਿੱਚ ਵੀ ਲੱਗੇ ਆ ਲਾਈਨਾਂ 'ਚ। ਇਹ ਕਿੰਨਾ, 1 ਕਿੱਲਾ ਥਾਂ ਕਾਲੇ?
ਇਹ 6 ਕਨਾਲ।
ਆਹ ਛੋਟਾ ਕਿੱਲਾ ਹੋ ਗਿਆ ਕਿ। ਆਪਣੇ 6 ਕਨਾਲ ਦੇ ਕਿੱਲੇ ਵੀ ਚੱਲਦੇ ਇੱਥੇ। ਤੇ ਇਹ ਆ ਜੀ
ਵਧੀਆ ਕੰਮ ਨਾਲ
ਇੱਕ ਖੇਤ ਆ ਗੰਢਿਆਂ ਦਾ। ਇਹ ਐਕਸਪੈਰੀਮੈਂਟ ਹੀ ਕੀਤਾ ਮੈਨੂੰ ਲੱਗਦਾ ਪਹਿਲੀ ਵਾਰੀ ਤੂੰ। ਹੈਂ? ਅੱਗੇ ਕੈਰੋਂ ਲਾਏ ਸੀ ਮਾਸਟਰ ਸੂਬਾ ਹੋਣਾਂ ਉੱਥੇ ਲੌਕੇ। ਇੱਕ ਸਾਲ ਉਹਨਾਂ ਨੂੰ ਗੰਢਿਆਂ ਨੇ ਬੜਾ ਪੈਸਾ ਦਿੱਤਾ, ਅਗਲੇ ਸਾਲ ਉਹਨਾਂ ਨੂੰ ਥੋੜ੍ਹਾ ਜਿਹਾ ਘਾਟਾ ਪੈ ਗਿਆ ਤੇ ਮੁੜ ਕੇ ਉਹਨਾਂ ਲਾਏ ਨਹੀਂ।
ਇਹਦਾ ਜੂਆ ਬਾਜ਼ੀ ਆ।
ਹੈਂ, ਹਾਂ, ਦਿਲ ਛੱਡ ਗਏ। ਇਹ ਜੀ
ਮਾੜੀ ਖੇਤੀ ਨਹੀਂ, ਵਧੀਆ ਖੇਤੀ ਆ।
ਲੈ ਸਾਡੇ ਬੰਦੇ ਗੰਢੇ ਗੋਡਣ, ਹੈਂ। ਅੱਜ ਇਹਨਾਂ ਕੋਲ ਟਾਈਮ ਹੈ ਨਹੀਂ। ਤੇ ਇਹਨੂੰ ਕਹਿੰਦੇ ਆ, ਨਾਲ ਹੀ ਆ ਪਸ਼ੂ ਰੱਖੇ ਇਹਨਾਂ ਨੇ, ਆ ਵਾੜਾ ਵੀਰ ਦਾ। ਤੇ ਸਾਡੇ ਤੇ ਇੱਥੇ ਇਹਨਾਂ ਨੂੰ ਬਹਿਕ ਕਹਿੰਦੇ ਮਾਝੇ 'ਚ, ਵੈਸੇ ਮਾਲਵੇ 'ਚ ਇਹਨੂੰ ਢਾਣੀ ਵੀ ਕਹਿੰਦੇ ਆ, ਲਾਹੌਰੀਏ ਇਹਨੂੰ ਵਾੜਾ ਵੀ ਕਹਿੰਦੇ, ਖੇਤ ਨੂੰ ਖੇਤਰ ਕਹਿੰਦੇ। ਫੜੇ ਨੂੰ ਫੜੀਚਾ ਗਿਆ, ਮੈਕ ਨੂੰ ਮਾਘ, ਮੋਘੇ ਨੂੰ ਧਾਨਾ, ਬਹੁਤ ਸਾਰੇ ਲਫ਼ਜ਼ ਆ। ਤੇ ਆਹ ਵੇਖੋ, ਇਹ ਲਾਏ ਸੀ ਮੂੰਗਰੇ, ਇਹ ਪੱਕ ਗਏ ਆ। ਇਹ ਕਿਸੇ ਰਿਸ਼ੀ ਦੀਆਂ ਜਟਾਵਾਂ ਵਰਗੇ ਹੋਏ ਪਏ।
ਔਰ ਇਹ ਮਿੱਟੀ ਦੀ ਜਰਖੇਜ਼ਤਾ ਹੀ ਤੁਸੀਂ ਦੇਖ ਸਕਦੇ ਜੇ ਵੀ ਰੁੱਖ, ਤੇ ਇੱਧਰ ਪਪੀਤਾ ਵੀ ਇੱਕ, ਤੇ ਇਹ ਜਿਹੜਾ ਉੱਤੋਂ ਚੇਤਰ ਦਾ ਮਹੀਨਾ, ਤੇ ਕਣਕਾਂ ਵੀ ਥੋੜ੍ਹਾ ਥੋੜ੍ਹਾ ਰੰਗ ਫੜੀ ਜਾਂਦੀਆਂ। ਇਹ ਮੈਂ ਕਿਹਾ ਵੀ ਤੁਹਾਨੂੰ ਗੰਢਿਆਂ ਦੀ ਵਿਖਾਉਣਾ ਮੈਂ ਫਸਲ। ਇਹ ਨਿਰਵੈਰ ਮੈਨੂੰ ਜਾਪਦਾ ਇਹ ਗੰਢੇ ਜ਼ਿਆਦਾ ਸੰਘਣੇ ਆ।
ਸੰਘਣੇ ਲੱਗੇ ਥੋੜੇ ਜਿਹੇ। ਸੰਘਣੇ ਲੱਗੇ। ਮੈਂ ਪ੍ਰਧਾਨ ਸਾਹਿਬ ਨੂੰ ਆਖਿਆ ਵੀ ਮੈਂ ਕਿਹਾ ਥੋੜੇ ਵਿਰਲੇ ਕਰੀਏ, ਇਹਨਾਂ ਨੇ ਸੰਘਣੇ ਲਾਉਣੇ।
ਜੇ ਇਹਨਾਂ ਨੂੰ ਆਪਾਂ ਵਿਰਲੇ ਲਾਇਆ ਹੁੰਦਾ ਤੇ ਥੋੜ੍ਹਾ ਜਿਹਾ ਮੋਟਾ ਹੋ ਜਾਂਦਾ ਗੰਢਾ।
ਹਾਂ,
ਗੰਢਾ ਤੇ ਮੋਟਾ ਨਾ ਹੁਣ ਐਸ ਗੋਡੀ ਦਾ ਹੋਊਗਾ, ਹੋ ਜਾਣਾ ਗੰਢਾ ਵਾਧੂ ਇਹਨਾਂ ਇਹ।
ਮੈਨੂੰ ਲੱਗਦਾ ਕੰਨ ਤੁਸੀਂ ਜ਼ਿਆਦਾ ਬਰੀਕ ਲਾਇਆ ਏ।
ਹਾਂਜੀ।
ਕੰਨ ਬੜਾ ਬਰੀਕ ਸੀ, ਕੰਨ ਬੜਾ ਬਰੀਕ ਸੀ।
ਹੈਂ? ਚਲੋ ਪਹਿਲੀ ਵਾਰੀ ਤਾਂ ਪਤਾ ਹੀ ਲੱਗਦਾ ਵੀ ਕਿੱਦਾਂ ਕਰਨਾ ਕੰਮ।
ਬਸ ਬਸ।
ਉਤਰਾ ਕੰਨ ਹੈ ਬੜਾ ਵਧੀਆ।
ਇਹ ਆਪਾਂ ਲਿਆਏ ਵੀ ਉੱਥੋਂ ਆ, ਇਹ ਭੋਰਸੋਂ।
ਇਹਨੇ ਗਡੇਲਾ ਨਹੀਂ ਮਾਸਾ ਵੀ ਕਿਤੇ ਪਿਆ ਇਹਨੂੰ।
ਆਹ ਗੰਢੇਲ ਹੈ ਨਹੀਂ ਇਹਦੇ 'ਚ,
ਆਹ ਕੰਨ ਗਰੰਟੀ ਵਾਲਾ।
ਹਾਂਜੀ, ਭੋਰਸੋਂ ਲਿਆਏ ਹਾਂ।
ਨਹੀਂ ਤੇ ਗੰਢਿਆਂ ਜਾਂਦੇ ਗੰਢੇਲੇ ਨਿਕਲ ਆਉਂਦੇ ਆ।
ਹਾਂਜੀ ਹਾਂਜੀ।
ਇਹ ਚ ਨਹੀਂਗਾ।
ਇਹ 'ਚ ਗੰਢੇਲ ਹੈ ਨਹੀਂ। ਇਹ 'ਚ
ਚਲੋ ਉੱਥੇ ਭਾਈ ਪੈਂਦੀ ਆ ਖੇਚਲ ਜਾਣ ਦੀ।
ਆ ਵਿੱਚ ਕੀ ਲਾਈ ਭਿੰਡੀ?
ਭਿੰਡੀ।
ਇਹ ਪਿੰਡੀ।
ਅੱਛਾ ਚਲੋ ਭਿੰਡੀ ਕੱਲ੍ਹ ਮੈਂ ਮੰਡੀ ਗਿਆ ਅੰਮ੍ਰਿਤਸਰ, ਤੇ ਉੱਥੋਂ 70 ਤੋਂ 80 ਰੁਪਏ ਮੰਡੀ ਦਾ ਰੇਟ ਸੀ ਭਿੰਡੀ ਦਾ।
ਹਾਂਜੀ, ਹੋ ਗਈ ਸਮਝੋ ਤਿਆਰ 10 ਦਿਨ ਤਾਈਂ ਤੇ। ਹਾਂਜੀ ਹਾਂਜੀ। ਉਹ ਭਿੰਡੀ ਬਾਹਰ ਦੀ ਆ, ਆਪਣੀ
ਇਹ ਭਿੰਡੀ ਉਹ ਹੈ ਇੱਧਰ ਦੀ ਨਾ,
ਹੈਂ?
ਉਹ ਭਿੰਡੀ ਇੱਧਰ ਦੀ ਨਾ ਹੈਗੀ ਜੀ।
ਤੇ ਇਹਦਾ ਮਤਲਬ 100 ਰੁਪਏ ਤੋਂ ਉੱਤੇ ਉਹ ਵਿਕਦੀ ਨਹੀਂ ਬਾਜ਼ਾਰ 'ਚ।
ਹਾਂਜੀ ਹਾਂਜੀ।
ਤੇ ਵੇਖਦੀ 100 ਤੋਂ ਉੱਤੇ ਕੇ।
ਹਾਂ
70-80 ਦੇ ਰੇਟ ਇਹਦਾ ਮੌਕੇ ਦਾ ਆਪਣਾ ਨਿਕਲਣਾ ਵਾ ਜਦੋਂ ਆ ਭਿੰਡੀ ਹੁਣ
ਇਹ ਹੁਣ ਅੱਜ ਦੇ ਵਾਰ ਨੂੰ ਸਮਝੋ ਵੀ
ਤੇ
ਹਫ਼ਤੇ ਦੇ ਤਿਆਰ ਹੈ।
ਵਾਧੂ ਹੋਈ ਨਹੀਂ ਆ।
ਨਹੀਂ ਲਿਆ ਤਾਂ ਨੂੰ ਕਰੀ। ਇੱਕ ਇਹਨੂੰ ਕਹਿੰਦੇ ਕੰਧਾਲੀ। ਅੱਜ ਦੇ ਨਵੇਂ ਬੱਚਿਆਂ ਨੂੰ ਤੇ ਇਹ ਵੀ ਨਹੀਂ ਪਤਾ ਹੋਣਾ ਵੀ ਇਹਨੂੰ ਕੰਧਾਲੀ ਕਹਿੰਦੇ, ਇੱਕ ਸਬਲੀ ਵੀ ਕਹਿੰਦੇ, ਬੌਲੀ ਵੀ ਕਹਿੰਦੇ ਆ।
ਹੌਲੀ। ਹਾਂ, ਕਸੀ ਆ ਕਈ ਕਈ ਕਹੀ ਜਾਂਦੇ ਆ।
ਹਾਂ ਕਸੀਆ ਉਧਰ ਪਹਾੜਾਂ 'ਚ ਇਹਨੂੰ ਕਦਾਲ ਆਂਦੇ ਆ।
ਇਹ ਫਿਰ ਅਸੀਂ ਸੋਚਿਆ ਅਸੀਂ ਵੀ ਮੁੜ ਕੇ ਪੈਲੀ ਵਿਹਲੀ ਰਹਿਣੀ 2 ਮਹੀਨੇ ਦੇ ਵਿੱਚ ਲਾ ਦਈਏ ਭਿੰਡੀ ਤੋਰੀ।
ਹੂੰ
ਇਹ ਇੱਕ ਲਾਈਨ ਛੱਡ ਕੇ ਤੇ ਇੱਕ ਲਾਈ ਗਏ ਆ।
ਆ ਨਹੀਂ ਵਧੀਆ, ਵਿੱਚੋਂ ਮੁੜ ਕੇ ਭਿੰਡੀ ਹੋ ਜਾਊਗੀ।
ਜਿੰਨੇ ਚਿਰ ਨੂੰ ਝੋਨਾ ਲੱਗਣਾ ਇਹ ਵਾਧੂ ਇਹਨੇ ਪੈਸੇ ਦੇ ਦੇਣੇ।
ਹਾਂ ਹਾਂ ਗੰਢਾ ਇੱਥੇ ਕਿੰਨਾ ਮਹਿੰਗਾ ਰਿਹਾ। ਗੰਢੇ ਕੱਲ੍ਹ ਮੈਂ ਲਿਆਇਆ ਤੇ ਕੱਲ੍ਹ ਵੀ 25 ਤੋਂ 30 ਰੁਪਈਏ ਗੰਢਾ ਚੰਗੇ ਵਿਕਣ ਡਿਆ ਸੀ।
ਗੰਢੇ ਦਾ ਰੇਟ ਜਦੋਂ ਟੁੱਟਦਾ ਹੀ ਨਹੀਂਗਾ।
ਤੇ ਆਹ ਕਿਤੇ ਮੁਰਗਾ ਮਰਗਾ ਦੇਸੀ ਬਣਾਇਆ ਵਾ, ਤੇ ਆਹ ਜਿਹੜੇ ਗੰਢੇ ਪੁੱਟ ਕੇ ਪਾਏ ਹੋਣੇ ਇਹਦੇ ਨਾਲ ਦਾ।
ਮੈਨੂੰ ਯਾਦ ਆ ਭਲਕੇ ਬਣ ਹੀ ਜਾਣਾ, ਭਲਕੇ ਬਣਾ ਹੀ ਲਈਏ ਫਿਰ ਕੇ।
ਹੈਂ?
ਆਜਾ ਬਣਾ ਲਾ, ਉਧਰ ਹੈਗੇ ਗੰਢੇ
ਹੈਗਾ ਹੈਗਾ ਮੁਰਗਾ?
ਮੁਰਗਾ ਲੈ ਆਉਣੇ ਆ।
ਲੈ ਆਵਾਂ ਕੋਈ।
ਨਹੀਂ ਨਹੀਂ ਚਲੋ ਲੈਣ ਨੂੰ ਤੇ ਲੈ ਆਊ, ਮੈਂ ਫੜ ਲਿਆਉਂਗਾ। ਤੇ ਜੇ ਮੈਂ ਘਰ ਦਾ ਹੈਗਾ ਤੇ
ਉਹ
ਘਰ ਦਾ ਪੁੱਛ ਲੈਣਾ ਕਹਿੰਦਾ ਉਹ।
ਪੁੱਛ ਲੈਨੇ ਦੇਸੀ, ਇਹ ਆਖਣਾ ਦੇਸੀ ਲਿਆਈਏ।
ਮਿਲ ਜਾਂਦੇ ਉੱਥੋਂ ਪੱਟੀਆਂ ਮਿਲ ਜਾਂਦੇ, ਮੁੰਡਾ ਦੋਸਤ ਮੇਰਾ।
ਨਹਿਰੋਂ ਪਾਰ ਹੈਗੇ ਆ,
ਹਾਂਜੀ ਹਾਂਜੀ।
ਹਾਂ ਹੈਂ
ਨਹਿਰੋਂ ਪਾਰ ਹੈਗੇ ਆ। ਤੁਹਾਡੀ ਜਦੋਂ ਪੈਲੀ ਨੀ ਉਹ ਹੈਗੇ ਨੀ ਦੂਜੇ, ਉਹ ਕੀ ਸੁੱਖੇ ਨੀ, ਉਹ ਦੱਸਦਾ ਹੁੰਦਾ ਹੈਗੇ ਉੱਥੇ ਕਿ ਪਤਾ ਨੀ ਹੈਗੀ ਤੇ
ਪੈਂਚਾ ਕੋਲ? ਆਹੋ ਚਲੋ ਪ੍ਰੋਗਰਾਮ ਬਣਾਇਆ, ਮੈਨੂੰ ਦੱਸ ਦਿਓ, ਫੜ ਲਿਆਵਾਂਗੇ।
ਠੀਕ ਆ।
ਬਣਾ ਲਈ ਨਾ ਭਲਕੇ ਹੀ ਗੰਢੇ ਗੁੱਟ ਜਾਣੇ ਅੱਜ।
ਗੰਢੇ ਫਿਰ ਇਹੋ ਪਾਉਣੇ ਜੇ ਮੈਂ,
ਠੀਕ, ਇਹੋ ਇਹੋ ਬਸ ਹੋ ਗੰਢੇ
ਇਹੋ ਪਾਵਾਂਗੇ।
ਮੁੜ ਕੇ ਇਹੋ ਸਾਡੇ ਗੰਢੇ ਪੁੱਟ ਕੇ ਲੈ ਗਿਆ।
ਉਧਰ, ਇਹਦੇ ਨਾਲ ਦੇ ਗੰਢੇ ਉਧਰ ਹੋਏ ਆ, ਇਹਦੇ ਨਾਲ ਦੇ ਗੰਢੇ ਉਧਰ ਵੀ ਹੈਗੇ ਆ, ਇਹ ਥੋੜੇ ਮੋਟੇ ਆ।
ਹਾਂ ਹਾਂ
ਇਹ ਆਪਾਂ ਡਾਨੀ ਬਾਨੀ ਨੂੰ ਥੋੜਾ ਦੇਣੇ ਪਹਿਲਾਂ।
ਚਲੋ ਦੋਸਤੋ, ਛੋਟੀ ਜਿਹੀ ਸਾਂਝ, ਨਾਲੇ ਹਾਸਾ ਮਜ਼ਾਕ। ਤੇ ਮੇਰਾ ਪੰਜਾਬ ਦੇ ਮੁੰਡਿਆਂ ਨੂੰ ਸਾਰਿਆਂ ਨੂੰ ਸੰਦੇਸ਼ ਆ ਵੀ ਬਾਹਰ ਜਾ ਕੇ ਵੀ ਅਸੀਂ ਇਹੋ ਹੀ ਕੰਮ ਕਰਦੇ ਆਂ। ਤੇ ਜੇ ਅਸੀਂ ਇੱਥੇ ਕਰ ਸਕਦੇ ਆਂ ਤੇ ਇੱਥੇ ਜ਼ਰੂਰ ਕਰੋ, ਕਿਉਂਕਿ ਬੇਸ਼ੱਕ ਸਾਡੇ ਕੋਲ ਜ਼ਮੀਨਾਂ ਜ਼ਿਆਦੀਆਂ ਨਹੀਂ, ਅਸੀਂ ਵੱਡੇ ਲਾਟੀ ਨਹੀਂ, ਤਿੰਨਾਂ ਤਿੰਨਾਂ ਚੌਂ ਚੌਂ ਕਿੱਲਿਆਂ ਦੀ ਮਾਲਕੀ ਆ ਮਾਝੇ 'ਚ, ਖਾਸ ਕਰਕੇ ਮਾਲਵੇ 'ਚ ਤੇ ਪੈਲੀ ਖੁੱਲ੍ਹੀ ਆ। ਪਰ ਇਹ ਜਿਹੜੇ 3-3, 4-4 ਕਿੱਲੇ ਆ, ਇਹ ਵੀ ਜੇ ਤੁਸੀਂ ਸਬਜ਼ੀ ਲਾਉਂਦੇ ਜੇ ਜਾਂ ਕੋਈ ਨਵੀਂ ਤਕਨੀਕ ਆ ਜਾਂ ਪੋਲੀ ਹਾਊਸ ਬਣਾਉਂਦੇ ਜੇ, ਤੇ ਇਹ ਵੇਖੋ, ਇਹ ਮੇਰੇ ਸੱਜਣ ਆ, ਇਹਨਾਂ ਦੋਵਾਂ ਜਣਿਆਂ ਮਿਲ ਕੇ ਭਿਆਲੀ ਕਰਕੇ ਤੇ ਸਬਜ਼ੀ ਲਾਉਣੀ ਸ਼ੁਰੂ ਕੀਤੀ ਆ। ਤੇ ਚੰਗੀ ਇਹ ਆਪਦੀ ਰੋਜੀ ਰੋਟੀ ਕਮਾ ਲੈਂਦੇ ਆ, ਨਾਲੇ ਮਿਹਨਤ ਆ ਇੱਥੇ। ਤੇ ਇਹੀ ਮੇਰੀ ਅੱਜ ਦੀ ਸਾਂਝ ਦਾ ਸੰਦੇਸ਼ ਆ। ਜਿੱਥੇ ਜਿੱਥੇ ਵੀ ਤੁਸੀਂ ਮੈਨੂੰ ਵੇਖਦੇ ਜੇ, ਨਾਲੇ ਤੁਸੀਂ ਵੇਖੋ ਪੰਜਾਬ ਦੀ ਜ਼ਮੀਨ ਦੀ, ਵੇਖੋ ਜ਼ਰਖੇਜ਼ਤਾ, ਇਹਦੇ ਰੰਗ ਤੇ ਕਿਸ ਤਰ੍ਹਾਂ ਇੱਥੇ ਜਿਹੜੀ ਆ ਹਰਿਆਲੀ ਆ। ਤੇ ਹਾਲੇ ਕਿ ਪਾਣੀ ਜਿਹੜਾ ਵਾ ਸਾਨੂੰ ਨਹਿਰਾਂ ਦਾ ਪ੍ਰੋਪਰ ਮਿਲਦਾ ਨਹੀਂ, ਖੇਤਾਂ ਦਾ ਪਾਣੀ ਆ ਟਿਊਬਵੈੱਲਾਂ ਦਾ, ਤੇ ਟਿਊਬਵੈੱਲਾਂ ਦੇ ਪਾਣੀ 'ਚ ਉਹ ਕੁਆਲਿਟੀ ਰਹੀ ਨਹੀਂ ਜਿਹੜੀ ਹੁੰਦੀ ਆ। ਤੇ ਜਿਹੜਾ ਨਹਿਰ ਦਾ ਪਾਣੀ ਆ, ਜੇ ਕਿਤੇ ਸਾਨੂੰ ਉਹ ਮਿਲ ਜੇ ਪੰਜਾਬ ਦੀਆਂ ਜ਼ਮੀਨਾਂ ਨੂੰ, ਤੇ ਇਹਨਾਂ ਜ਼ਮੀਨਾਂ ਦਾ ਕਿਆ ਹੀ ਕਹਿਣਾ। ਇਹੀ ਦੋਸਤੋ ਮੇਰੀ ਅੱਜ ਦੀ ਸਾਂਝ। ਜਿੱਥੇ ਜਿੱਥੇ ਵੀ ਦੇਸ਼ ਵਿਦੇਸ਼ 'ਚ ਮੈਨੂੰ ਵੇਖਦੇ ਜੇ, ਮੈਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਮੈਂ ਤੁਹਾਡਾ ਆਪਣਾ ਕੀਰਤਾ ਪੰਨੂ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।